ਮਿੰਟਾਂ 'ਚ ਮੈਚ ਨਿਬੜ ਜਾਂਦਾ।
ਠੀਕ ਹੈ ਜੀ,
ਆਪਾਂ 5, 5:30 ਵਜੇ ਨਿਬੇੜ ਦਿਆਂਗੇ ਬਸ, ਕੁੜੀਆਂ ਤਾਂ ਨਿਬੇੜ ਦਿਆਂਗੇ। 2 ਵਜੇ, 3 ਘੰਟੇ ਪਏ ਆ।
ਸੈਮੀ ਮੈਚ ਨੇ ਜੀ ਉਹਨਾਂ ਦੇ ਤਾਂ ਦੋ।
ਨਾ ਨਾ, ਬਸ ਨਿਬੇੜ।
ਨਿਬੇੜਨਾ ਜੇ ਦੋਵੇਂ ਚਲਾ ਦੇ।
ਗੰਡੂ ਕਲਾਂ ਤੇ ਧਲੇਵਾ, ਇਹ 1 ਨੰਬਰ ਗਰਾਊਂਡ ਦੇ ਵਿੱਚ ਲੜਕੀਆਂ ਦਾ ਮੈਚ ਹੈ ਜੀ। ਦੋਨੋਂ ਟੀਮਾਂ ਤਿਆਰ ਬਰ ਤਿਆਰ ਰਹੋ, ਧਲੇਵਾ ਤੇ ਗੰਡੂ ਕਲਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸੁਖਜੀਤ ਸਿੰਘ ਜੀ, ਮਾਨਯੋਗ SHO ਥਾਣਾ ਭੀਖੀ, ਬੜੇ ਹੀ ਅਦਬ ਦੇ ਸਤਿਕਾਰਯੋਗ ਸ਼ਖਸੀਅਤ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਪਿੰਡ ਢੈਪਈ ਦੀ ਜਿੰਨੀ ਵੀ ਮੈਨੇਜਮੈਂਟ ਹੈ ਤੇ ਸਾਡੀ ਮਾਨਸਾ ਕਬੱਡੀ ਐਸੋਸੀਏਸ਼ਨ ਦੀ ਤਰਫੋਂ ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਧੰਨਵਾਦ, ਜੀ ਆਇਆਂ ਨੂੰ। ਆਹ ਮੈਚ ਲਈ ਇੱਕ ਵਾਰੀ ਗੱਡ ਕੇ ਤਾੜੀਆਂ ਮਾਰੋ ਜੀ, ਮੈਚ ਬਹੁਤ ਤਕੜਾ ਹੈ। ਤਾੜੀਆਂ ਮਾਰ ਕੇ ਹੌਸਲਾ ਕਰ ਦਿਆ ਕਰੋ ਜੀ। ਇਹ ਤੁਹਾਡੀਆਂ ਤਾੜੀਆਂ ਨਾਲ ਪਲੇਅਰਾਂ ਨੂੰ ਘਿਓ ਦਾ ਕੰਮ ਕਰਦੀਆਂ। ਪਲੇਅਰ ਨੂੰ ਹੌਸਲਾ ਮਿਲਦਾ, ਜਜ਼ਬਾ ਮਿਲਦਾ, ਉਹ ਹੋਰ ਤਕੜਾ ਹੋ ਕੇ ਖੇਡਦਾ ਜਦੋਂ ਤਾੜੀਆਂ ਵੱਜਦੀਆਂ ਕਿਸੇ ਪਲੇਅਰ ਦੇ ਲਈ। ਇਹ ਐਪਰੀਸ਼ੀਏਟ ਹੁੰਦਾ ਹੈ। ਹਾਂਜੀ, ਜਿੰਨੇ ਵੀ ਸਾਡੇ ਇੱਥੇ ਟੀਮਾਂ ਲੈ ਕੇ ਕੋਚ ਪਹੁੰਚੇ ਆ ਜਾਂ ਟੀਮਾਂ ਦੇ ਪਲੇਅਰ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ ਵੀ ਲੰਗਰ ਗੁਰੂ ਕਾ ਜਿਹੜਾ ਹੈ ਉਹ ਅਤੁੱਟ ਵਰਤ ਰਿਹਾ ਤੇ ਕਿਸੇ ਭਰਾ ਨੇ ਪ੍ਰਸ਼ਾਦਾ ਪਾਣੀ ਛਕਣਾ ਹੈ, ਲੰਗਰ ਛਕਣਾ ਹੈ, ਤਾਂ ਉਹ ਸਕੂਲ ਦੀ ਬੈਕ ਸਾਈਡ ਲੰਗਰ ਜਿਹੜਾ ਅਤੁੱਟ ਵਰਤਾਇਆ ਜਾ ਰਿਹਾ ਹੈ, ਉੱਥੇ ਜਾ ਕੇ ਛਕ ਸਕਦੇ ਹੋ। ਜਿਸ ਭਰਾ ਨੇ ਕੋਈ ਚਾਹ ਪਾਣੀ ਲੈਣਾ ਹੈ ਤੇ ਲੰਗਰ ਛਕਣਾ ਜੀ, ਲੰਗਰ ਬੈਕ ਸਾਈਡ ਹੈ ਜੀ ਸਕੂਲ ਦੀ ਬਿਲਡਿੰਗ ਦੇ, ਉੱਥੇ ਜਾ ਕੇ ਤੁਸੀਂ ਲੰਗਰ ਛਕ ਸਕਦੇ ਹੋ। ਗੁਰੂ ਕਾ ਲੰਗਰ ਅਤੁੱਟ ਵਰਤਿਆ ਜੀ, ਬੇਨਤੀ ਹੈ ਸਾਡੀ ਪੂਰੀ ਪ੍ਰਬੰਧਕ ਕਮੇਟੀ ਦੀ ਤਰਫੋਂ, ਲੰਗਰ ਛਕ ਸਕਦੇ ਜੀ ਜਿਹਨੂੰ ਲੋੜ ਹੈ।
ਦੂਜੇ ਐਮਐਲਏ ਹੁੰਦੇ ਨਾ, ਉਹ ਤੁਸੀਂ ਵਿੱਚ ਵਧੀਆ ਤਰੀਕਾ ਬੋਲਦੇ ਰਹੋ। ਬੇਸ਼ੱਕ ਅਸੀਂ ਕੋਈ ਉਹ ਵੀ ਕਰੀ ਜਾਵੇ, ਉਧਰੋਂ ਅਸੀਂ ਮਤਲਬ ਕਿਤੋਂ ਬੰਦ ਕਰੀਏ, ਪਰ ਤੁਸੀਂ ਬੋਲਦੇ ਰਹਿਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦੂਲਗੜ੍ਹ ਹਲਕੇ ਦੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਨੇ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜਣ ਜਾ ਰਹੇ ਹੈ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਉਹ ਸਾਡੇ ਦਰਮਿਆਨ ਪਹੁੰਚਣਗੇ। ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਐਮਐਲਏ ਹਲਕਾ ਸਰਦੂਲਗੜ੍ਹ।
ਹੈਲੋ।
ਆ ਹਾਫ ਸਮਾਂ ਹੋ ਗਿਆ ਜੀ, ਨੰਬਰ ਦੱਸ ਦਿਓ ਜੀ। ਆ ਤੁਹਾਡੇ ਕੋਲ ਮਾਈਕ ਨਹੀਂ ਜੀ ਹੈਗਾ? ਉਹ ਮਾਈਕ ਸੀ ਉਰੇ ਆਪਣੇ ਕੋਲ, ਉੱਥੇ ਪਹੁੰਚਾ ਦਿਓ।
ਮਾਈਕ ਉਹ ਲੈ ਕੇ ਆਉਣਾ ਸਟੇਜ ਤੇ, ਸਟੇਜ ਤੇ ਲੈ ਕੇ ਆਉਣਾ, ਸਟੇਜ ਤੇ ਉੱਧਰੋਂ।
ਅੱਛਾ, ਠੀਕ ਹੈ ਜੀ।
ਜੇ ਲੋੜ ਆ ਬੋਲੋ।
ਨਾ ਨਾ, ਉੱਥੇ ਉਹਨਾਂ ਨੂੰ ਫੜਾਉਣਾ ਸੀਗਾ ਜੀ, ਉਹ ਤਾਂ ਦੱਸਣਾ। ਹਾਂਜੀ ਬਾਈ।
ਦੂਜਾ ਹੋ ਗਿਆ ਮੈਚ ਮੁੰਡਿਆਂ ਦਾ। ਆਹ ਇਹਦਾ ਸੰਗੇ ਦਾ ਤੇ ਉਹਦਾ ਇਹ ਜੋ ਸੰਗਾ ਜਿੱਤ ਗਿਆ ਸੀਗਾ।
ਸੰਗੇ ਦਾ ਤਾਂ ਹੋ ਗਿਆ ਜੀ। ਠੀਕ ਹੈ ਜੀ।
ਲਿਖ ਦੂ ਜੀ। ਇਹਨਾਂ ਨੂੰ ਬੋਲਿਓ ਮਾੜਾ ਜਿਹਾ, ਸੰਗਾ ਤੇ ਕੋਟ ਧਰਮੂ ਨੂੰ ਕਹਦੇ ਆ ਆਇਓ ਮਾੜਾ ਸਟੇਜ ਤੇ। ਸੰਗੇ ਤੇ ਕੋਟ ਧਰਮੂ ਨੂੰ ਬੋਲਿਓ, ਕਹਦੇ ਮਾੜਾ ਸਟੇਜ ਤੇ ਆਇਓ।
ਸੰਘਾ ਤੇ ਕੋਟ ਧਰਮੂ ਦੀਆਂ ਟੀਮਾਂ ਜੀ ਸਟੇਜ ਦੇ ਉੱਪਰ ਆ ਕੇ ਸੰਪਰਕ ਕਰਨ ਜੀ। ਸੰਘਾ ਤੇ ਕੋਟ ਧਰਮੂ। ਹਾਂਜੀ ਹਾਂਜੀ, ਇੱਕ ਮਿੰਟ, ਕਿਵੇਂ ਜੀ?
ਗੰਡੂ ਕਲਾ 5, ਰਾਮਪੁਰ 15।
ਰਾਪੁਰ ਦੇ 5 ਨੰਬਰ, ਗੰਡੂਆਂ ਦੇ 15 ਨੰਬਰ ਜੀ। ਇਹ ਹਾਫ ਸਮੇਂ ਦਾ ਸਕੋਰ ਹੈ। ਹਾਂਜੀ।
ਮੁੰਡਿਆਂ ਦਾ ਇੱਥੇ ਬੋਲ ਦਿਓ, ਟੈਪੀ ਦੇ ਦਾ ਸਕੋਰ ਬੋਲ ਦਿਓ ਇੱਕ ਨੰਬਰ ਤੇ।
ਢੈਪੀ ਤੇ ਆਦਰਸ਼ ਸਕੂਲ ਰਾਏਪੁਰ, ਇਹ 1 ਨੰਬਰ ਗਰਾਊਂਡ 'ਚ ਹੀ ਹੋਊ ਜੀ ਮੈਚ। ਢੈਪੀ ਤੇ ਆਦਰਸ਼ ਸਕੂਲ ਰਾਏਪੁਰ, ਇਹ ਲੜਕਿਆਂ ਦਾ ਮੈਚ ਹੈ ਜੀ। ਦੋਨੋਂ ਟੀਮਾਂ ਰੈਡੀ ਹੋ ਕੇ ਆਓ ਜਲਦੀ ਦੇ ਨਾਲ। ਢੈਪੀ ਤੇ ਆਦਰਸ਼ ਸਕੂਲ ਰਾਏਪੁਰ। ਇੱਕ ਸੰਗੇ ਤੇ ਕੋਟ ਧਰਮੂ ਦਾ ਜਿਹੜਾ ਮੈਚ ਹੋਇਆ ਜੀ, ਦੋਨੋਂ ਟੀਮਾਂ ਨੂੰ ਬੇਨਤੀ ਕਰਦਾ ਸੀ ਸਾਡੇ ਸਟੇਜ ਤੇ ਆ ਕੇ ਸੰਪਰਕ ਕਰਨ ਦੋਨੋਂ ਟੀਮਾਂ, ਸੰਘਾ ਤੇ ਕੋਟ ਧਰਮੂ। ਸੰਘਾ ਤੇ ਕੋਟ ਧਰਮੂ ਦੋਨੋਂ ਟੀਮਾਂ ਸਟੇਜ ਦੇ ਉੱਪਰ ਆ ਕੇ ਸਾਡੇ ਨਾਲ ਸੰਪਰਕ ਕਰਨ। ਸੰਘਾ ਤੇ ਕੋਟ ਧਰਮੂ।
ਹੈਵੀ ਨੇ ਉਹ ਬੱਚੇ ਉਧਰਲੇ, ਉਹਦਾ ਜਵਾਕ ਨੇ, ਉਹਦਾ ਬਹੁਤ ਹੈਵੀ weight ਹੈ ਉਹਨਾਂ ਦਾ, ਇਹਦਾ ਜਵਾਕ ਨੇ। ਅਸੀਂ ਸਾਰੀਆਂ ਟੀਮਾਂ ਦੇ ਸਾਰੇ ਪਲੇਅਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਤੁਹਾਡੇ ਲਈ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਆਸ ਦੀ ਕਿਰਨ ਉਹ ਸਾਡੇ ਪ੍ਰਬੰਧਕਾਂ ਨੇ ਜਗਾਈ ਹੈ, ਕਿਉਂਕਿ ਇਹਨਾਂ ਗੇਮਾਂ ਦੇ ਵਿੱਚ ਵੀ ਨਾ ਤੁਸੀਂ ਅੱਗੇ ਜਾਣਾ ਹੈਗਾ। ਇੱਥੋਂ ਪੰਜਾਬ ਦੇ ਲਈ ਚੋਣ ਹੋਣੀ ਹੈ ਤੇ ਪੰਜਾਬ ਤੋਂ ਬਾਅਦ ਫਿਰ ਨੈਸ਼ਨਲ, ਫਿਰ ਇੰਟਰਨੈਸ਼ਨਲ ਸਫ਼ਰ ਜਿਹੜਾ ਹੈ ਉਹ ਸ਼ੁਰੂ ਹੋ ਜਾਣਾ ਹੈ। ਜਿਵੇਂ ਪ੍ਰੋ ਕਬੱਡੀ ਲੀਗ ਦੇ ਵਿੱਚ ਖਿਡਾਰੀ ਨਾ ਲੱਖਾਂ ਰੁਪਏ ਦੇ ਵਿੱਚ ਜਿਹੜੇ ਖਿਡਾਰੀਆਂ ਦੀ ਬੋਲੀ ਲੱਗਦੀ ਹੈ ਔਰ ਕਰੋੜਾਂ ਦੀ ਇਹ ਖੇਡ ਕਬੱਡੀ ਹੈ, ਪ੍ਰੋ ਕਬੱਡੀ ਲੀਗ। ਤੇ ਅਸੀਂ ਸਾਰੇ ਬੱਚਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹਾਂ। ਜ਼ਿਲ੍ਹਾ ਮਾਨਸਾ ਕਬੱਡੀ ਐਸੋਸੀਏਸ਼ਨ ਦੀ ਤਰਫੋਂ ਸਾਰੀਆਂ ਟੀਮਾਂ ਜਿੰਨੀਆਂ ਵੀ ਲੜਕਿਆਂ ਤੇ ਲੜਕੀਆਂ ਦੀਆਂ ਹੋਣਗੀਆਂ, ਦੋਨੋਂ ਟੀਮਾਂ ਨੂੰ ਆਪਣਾ ਲੜਕੇ ਤੇ ਲੜਕੀਆਂ ਦੀਆਂ ਜਿੰਨੀਆਂ ਵੀ ਟੀਮਾਂ ਹੋਣਗੀਆਂ ਉਹਨਾਂ ਨੂੰ ਕਿੱਟਾਂ, ਪ੍ਰੋਪਰ ਕਿੱਟਾਂ ਜਿਹੜੀਆਂ ਹੈ ਉਹ ਭੇਟ ਕੀਤੀਆਂ ਜਾਣਗੀਆਂ। ਸਾਡੀ ਮਾਨਸਾ ਕਬੱਡੀ ਐਸੋਸੀਏਸ਼ਨ ਦੀ ਤਰਫੋਂ ਇੱਕ ਤੁਹਾਡੇ ਲਈ ਇੱਕ ਬਹੁਤ ਵਧੀਆ ਪਲੇਟਫਾਰਮ ਜਿਹੜਾ ਉਹ ਉਲੀਕਿਆ ਗਿਆ ਹੈ। ਇੱਥੋਂ ਹੀ ਇੰਟਰਨੈਸ਼ਨਲ, ਇੱਥੋਂ ਹੀ ਸਫ਼ਰ ਜਿਹੜੇ ਉਹ ਸ਼ੁਰੂ ਹੋਣੇ ਨੇ ਮੇਰੇ ਮਿੱਤਰੋ। ਸਾਡੀ ਸਭ ਨੂੰ ਬੇਨਤੀ ਹੈ ਵੀ ਆਪੋ ਆਪਣੀ ਖੇਡ ਦਾ ਵਧੀਆ ਪ੍ਰਦਰਸ਼ਨ ਕਰੋ, ਪ੍ਰੋਪਰ ਤਿਆਰੀ ਕਰਕੇ ਆਓ, ਵਧੀਆ ਡਾਈਟ ਲੈ ਕੇ ਆਓ, ਵਧੀਆ ਕੋਚ ਦੇ ਥੱਲੇ ਟ੍ਰੇਨਿੰਗ ਕਰਕੇ ਆਪਾਂ ਇਹਨਾਂ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਜਿਹੜਾ ਲੋਹਾ ਮਨਵਾਉਣਾ ਹੈ, ਕਿਉਂਕਿ ਜੰਮਦਿਆਂ ਕੋਈ ਨਹੀਂ ਸਟਾਰ ਬਣਦਾ। ਇਹ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਇਨਸਾਨ ਆਉਂਦਾ ਨਾ, ਉਹ ਪੌੜੀ ਦਰ ਪੌੜੀ ਅੱਗੇ ਵੱਧਦਾ। ਮੇਰੇ ਵੀਰਿਓ, ਤੁਹਾਨੂੰ ਸਭ ਨੂੰ ਬੇਨਤੀ ਆ ਵੀ ਤੁਸੀਂ ਵਧੀਆ ਇੱਕ ਸੁਚੱਜੇ ਢੰਗ ਦੇ ਨਾਲ ਆਪਾਂ ਇਹਨਾਂ ਲੀਗ ਨੂੰ ਅੱਗੇ ਲੈ ਕੇ ਜਾਣਾ ਹੈ। ਗੰਡੂ ਕਲਾਂ ਤੇ ਧਲੇਵਾਂ ਦਾ ਮੈਚ ਹੈ ਜੀ ਲੜਕੀਆਂ ਦਾ, ਇਹ 1 ਨੰਬਰ ਗਰਾਊਂਡ 'ਚ ਹੀ ਹੋਣਾ ਜੀ। ਗੰਡੂ ਕਲਾਂ ਤੇ ਧਲੇਵਾਂ, ਠੀਕ ਹੈ ਜੀ। ਆ ਗੰਡੂ ਕਲਾਂ ਨੋਟ ਕਰਿਓ ਜੀ ਇੱਥੇ।
ਜਿਹੜਾ ਮੈਚ ਚੱਲਦਾ ਜੀ ਨਾ, ਪਹਿਲਾਂ ਮੁੰਡਿਆਂ ਦਾ ਮੈਚ ਹੈ। ਹਾਂ, ਇਹ ਜੋ ਗੰਡੂ ਕਲਾਂ ਜੀ।
ਇਹਦੇ ਵਿੱਚੋਂ ਗੰਡੂ ਕਲਾਂ ਜੇਤੂ ਹੈ ਜੀ, ਨੋਟ ਕਰਿਓ। ਲੈ ਵੀ ਸੁੱਖੀ, ਇੱਥੇ ਲਿਖੀ ਗੰਡੂ ਕਲਾਂ, ਇਹਦੇ ਸਾਹਮਣੇ ਲਿਖ ਦੀ।
ਹਾਂਜੀ, ਮੁੰਡਿਆਂ ਦਾ ਹੈ।
ਅੱਛਾ, ਇੱਕ ਮਿੰਟ, ਢੈਪਈ ਨਾਲ ਆਪ ਢੈਪਈ ਨਾਲ ਮੈਚ ਹੈ ਜੀ ਆਦਰਸ਼ ਸਕੂਲ ਰਾਏਪੁਰ ਦਾ ਜੀ। ਇੱਕ ਨੰਬਰ 'ਚ ਆਓ ਜੀ। ਇਹ ਤੋਂ ਬਾਅਦ ਲੜਕੀਆਂ ਦੀਆਂ ਟੀਮਾਂ ਦੋਨੋਂ ਤਿਆਰ ਬਰ ਤਿਆਰ ਰਹੋ। ਲੜਕੀਆਂ ਦਾ ਜੀ ਪਹਿਲਾ ਮੈਚ ਕਹਿੰਦੇ ਲੜਕੀਆਂ ਦਾ ਜੀ। ਹਾਂਜੀ, ਸਿੰਗਲ ਗਰਾਊਂਡ ਹੀ ਚੱਲੂਗਾ ਜੀ, ਜਿਹੜਾ ਇੱਕ ਨੰਬਰ ਗਰਾਊਂਡ ਹੈ ਜੀ ਉਹੀ ਚੱਲੂਗਾ। ਆਪਾਂ ਲੜਕਿਆਂ ਦਾ ਕਰਾ ਦਈਏ ਜੀ, ਆਹ ਲੜਕਿਆਂ ਦਾ ਮੈਚ ਕਰਵਾਓ ਜੀ। ਇਹ ਮੈਚ ਜਿਹੜਾ ਇਸ ਵੇਲੇ ਖੇਡਿਆ ਜਾਣਾ ਹੈ, ਇੱਕ ਮਿੰਟ ਜੀ, ਢੈਪਈ ਤੇ ਆਦਰਸ਼ ਸਕੂਲ ਰਾਏਪੁਰ, ਆਦਰਸ਼ ਸਕੂਲ ਰਾਏਪੁਰ ਤੇ ਢੈਪਈ ਦਾ ਇਹ ਮੁਕਾਬਲਾ ਕਿ ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ ਵੀ ਟੀਮਾਂ ਦੋਨੋਂ ਚੰਗੀਆਂ, ਕੌਣ ਖਿੱਚੂ ਗਿੱਟੇ ਕੌਣ ਪਾਊਗਾ ਕਬੱਡੀਆਂ, ਵੀ ਝੁੱਕ ਝੁੱਕ ਕੇ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਸਰ ਪੈਨ ਕਿਹਦੇ ਕੋਲੇ ਹੈ? ਪੈਨ ਹੈਗਾ? ਆਦਰਸ਼ ਸਕੂਲ ਰਾਪੁਰ, ਇਹ ਆਓ ਜੀ ਗਰਾਊਂਡ 'ਚ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ ਟੀਮ ਆਦਰਸ਼ ਸਕੂਲ ਰਾਏਪੁਰ। ਢੈਪਈ ਵਾਲੇ ਤਿਆਰੀ ਖਿੱਚ ਕੇ ਆ ਗਏ। ਇਥੋਂ ਦੇ ਸੰਦੀਪ ਨੇ ਨੈਸ਼ਨਲ ਸਟਾਈਲ ਪੰਜਾਬ ਸਟਾਈਲ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡਦਾ ਹੈ, ਸਾਡਾ ਬੜਾ ਸਤਿਕਾਰਯੋਗ ਵੀਰ ਹੈ। ਬਾਈ ਜੀ ਆਓ ਜੀ ਆਦਰਸ਼ ਸਕੂਲ ਰਾਏਪੁਰ। ਵੀਰ ਜੀ ਬਹੁਤ ਟਾਈਮ ਦੇ ਅਸੀਂ ਇਸ ਟੀਮ ਨੂੰ ਆਵਾਜ਼ਾਂ ਮਾਰ ਰਹੇ ਹਾਂ, ਰਾਏਪੁਰ ਦੀ ਟੀਮ ਨੂੰ। ਆਦਰਸ਼ ਸਕੂਲ ਰਾਏਪੁਰ, ਆਦਰਸ਼ ਸਕੂਲ ਰਾਏਪੁਰ, ਇਹ ਗਰਾਊਂਡ ਦੇ ਵਿੱਚ ਆਓ ਜੀ। ਇੱਕ ਨੰਬਰ ਦੇ ਵਿੱਚ ਲੜਕਿਆਂ ਦਾ ਮੈਚ ਹੈ ਜੀ ਢੈਪਈ ਦੇ ਨਾਲ। ਆਦਰਸ਼ ਸਕੂਲ ਰਾਏਪੁਰ।
ਹੁਣ ਆਪਣਾ ਅਗਲਾ ਹੋਊਗਾ ਨਾ।
ਵੀਰ ਜੀ ਰਾਏਪੁਰ ਦੀ ਟੀਮ ਦੇ ਪਲੇਅਰ ਕਿੱਥੇ ਆ ਜੀ? ਰਾਏਪੁਰ ਹੈ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ, ਇਹ ਚੱਲਦਾ ਤੇਜ਼ ਰਫ਼ਤਾਰ, ਸਮੇਂ ਦੀ ਨਬਜ ਫੜੋ।
ਇੱਕ ਸਕੂਲ ਬਾਰੇ ਵੀ ਬੋਲਦੇ, ਬਹੁਤ ਯੋਗਦਾਨ ਹੈ ਪ੍ਰਿੰਸੀਪਲ ਸਾਹਿਬ।
ਆਦਰਸ਼ ਸਕੂਲ ਰਾਏਪੁਰ, ਇਹ ਟੀਮ ਗਰਾਊਂਡ ਦੇ ਵਿੱਚ ਆਓ ਜੀ। ਔਰ ਜਿੰਨੇ ਵੀ ਸਾਡੀ ਇਸ ਸਕੂਲ ਦੀ ਸਾਡੇ ਜਿੰਨੇ ਵੀ ਟੀਚਰ ਨੇ, ਇੱਥੋਂ ਦੀ ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਪ੍ਰਿੰਸੀਪਲ ਸਾਹਿਬ ਦਾ ਨਾਂ ਕੀ ਹੈ? ਇਹ ਸੀਨੀਅਰ ਸੈਕੰਡਰੀ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਢੈਪਈ ਦੇ ਇਸ ਖੇਡ ਮੈਦਾਨ ਦੇ ਵਿੱਚ ਲੀਗ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਨੇ।
ਸੁਖਦੀਪ ਸਿੰਘ ਸਾਡੇ ਹੈੱਡ ਟੀਚਰ ਸੁਖਦੀਪ ਸਿੰਘ ਜੀ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਉਹਨਾਂ ਦਾ ਸਕੂਲ ਦੇ ਲਈ, ਖੇਡਾਂ ਦੇ ਲਈ ਬਹੁਤ ਵੱਡਾ ਉਹਨਾਂ ਦਾ ਸਹਿਯੋਗ ਹੈ, ਇੱਕ ਵੱਡਾ ਰੁਤਬਾ ਉਹਨਾਂ ਦਾ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਮਾਨਯੋਗ SHO ਸਾਹਿਬ ਭੀਖੀ ਤੋਂ ਸੁਖਜੀਤ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਨੇ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਮਾਨਸਾ ਕਬੱਡੀ ਐਸੋਸੀਏਸ਼ਨ ਦੀ ਤਰਫੋਂ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਆਹ ਮੈਚ ਵੀ ਸਾਹ ਰੋਕ ਕੇ ਵੇਖਣ ਵਾਲਾ ਮੈਚ ਹੈ ਮੇਰੇ ਮਿੱਤਰੋ। ਹਾਂ, ਸਾਡੇ ਮੱਖਣ ਸਿੰਘ ਜੀ ਜੋ ਸਾਡੇ ਮੀਤ ਪ੍ਰਧਾਨ ਨੇ ਕਬੱਡੀ ਐਸੋਸੀਏਸ਼ਨ ਦੇ, ਇਹ ਉਹਨਾਂ ਦੇ ਚੰਡੇ ਹੋਏ ਸ਼ਾਗਿਰਦ ਨੇ ਆਦਰਸ਼ ਸਕੂਲ ਰਾਏਪੁਰ ਦੇ। ਰਾਏਪੁਰ ਪਿੰਡ ਤੇ ਗੰਡੂ ਕਲਾਂ, ਇਹ ਲੜਕਿਆਂ ਦੀਆਂ ਦੋਨੋਂ ਟੀਮਾਂ ਸਾਡੇ ਨਾਲ ਆ ਕੇ ਸੰਪਰਕ ਕਰੋ ਜੀ। ਰਾਏਪੁਰ ਪਿੰਡ ਤੇ ਗੰਡੂ ਕਲਾਂ ਆ ਕੇ ਸਾਡੇ ਨਾਲ ਸੰਪਰਕ ਕਰੋ ਜੀ। ਹਵਾ ਹੀ ਨਹੀਂ ਲੱਗਦੀ ਜੀ।
ਇੱਧਰ ਨੂੰ ਜ਼ਿਆਦਾ ਕਰ ਰੱਖਿਆ ਪਰੇ ਨੂੰ।
ਹੋਰ ਦਰਸ਼ਨ, ਦਰਸ਼ਨ ਤੂੰ ਕਰਕੇ ਆ ਮਾੜਾ ਯਾਰ, ਤੂੰ ਕਿਹੜਾ ਕਰੂਗਾ? ਉਹ ਨਾ ਹਵਾ ਪੈਂਦੀ ਹੈ ਮਾੜੀ ਮੋਟੀ, ਥੋੜਾ ਜਿਹਾ ਕਰਾਇਆ। ਠੀਕ ਹੈ, ਕੋਈ ਨਹੀਂ। ਹਵਾ ਪੈਂਦੀ ਹੈ, ਹਵਾ। ਮੈਂ ਕਹਿੰਦਾ ਰੈਕਟਰ ਜਾਈ ਜਾਂਦੀ ਹੈ ਹਵਾ ਜਿਹੜੀ ਵਾਲੀ ਹੈ, ਥੋੜਾ ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ, ਜ਼ਿਆਦਾ। ਠੀਕ ਆ, ਕਰਾਓ ਜੀ ਮੈਚ ਸ਼ੁਰੂ। ਅੰਪਾਇਰਾਂ ਨੂੰ ਬੇਨਤੀ ਹੈ ਜੀ, ਮੈਚ ਸ਼ੁਰੂ ਕਰਵਾ ਦਿਓ ਜਲਦੀ ਦੇ ਨਾਲ। ਇੱਕ ਬੰਨੇ ਟੀਮ ਜਿਹੜੀ ਉਹ ਆਦਰਸ਼ ਸਕੂਲ ਰਾਏਪੁਰ ਦੀ ਹੈ ਤੇ ਦੂਸਰੇ ਬੰਨੇ ਟੀਮ ਜਿਹੜੀ ਉਹ ਢੈਪਈ ਦੀ ਹੈ। ਕਰਵਾਓ ਜੀ ਜਲਦੀ ਦੇ ਨਾਲ ਮੈਚ ਸ਼ੁਰੂ। ਕੁੰਡੀਆਂ ਦੇ ਸਿੰਗ ਫਸਣ ਲੱਗੇ ਮੇਰੇ ਮਿੱਤਰੋ, ਕੋਈ ਨਿੱਤਰੂ ਬੜੇਵੇਂ ਖਾਣੀ। ਸਰ ਬੇਨਤੀ ਹੈ ਜੀ, ਮੈਚ ਸ਼ੁਰੂ ਕਰਵਾ ਦਿਓ ਜਲਦੀ ਦੇ ਨਾਲ।
ਟ੍ਰਾਇਲ। ਹਾਂਜੀ, ਲੀਗ ਦੇ ਲਈ ਜਿਨ੍ਹਾਂ ਲੜਕਿਆਂ ਦੀ ਜਿਹੜੀ ਆਪਣੀ ਚੋਣ ਹੋਈ ਹੈ ਜੀ, ਉਹਨਾਂ ਦੇ ਟਰਾਇਲ ਜਿਹੜੇ ਅਸੀਂ ਨੇ 3:30 ਵਜੇ ਦਾ ਸਮਾਂ ਹੈ, ਉਹਨਾਂ ਦੇ ਟਰਾਇਲ ਲੈਤੇ ਜਾਣਗੇ ਜੀ। ਕੋਈ ਵੀ ਟੀਮ ਜਾਇਓ ਨਾ ਜੀ, 3:30 ਵਜੇ ਟਰਾਇਲ ਲੈਤੇ ਜਾਣਗੇ ਜੀ। ਅਸਲ 'ਚ ਧੁੱਪ ਆ ਗਈ।
ਆ ਸੂਰਜ ਐ ਹੋਊਗਾ।
ਹਾਂ, ਤਾਂ ਹੀ ਨਹੀਂ ਆਉਂਦੀ। ਦਰਸ਼ਨ, ਮਾੜਾ ਇੱਧਰ ਕਰ ਦੇ ਯਾਰ, ਬਾਹਲਾ ਥਾਵਾਂ ਤਾਂ ਆਉਂਦੀ ਨਹੀਂ। ਮਾੜਾ ਇੱਧਰ ਕਰ ਦੇ।
ਵਿਚਾਲੇ ਜੇ ਲਾ ਲੈ ਇਹਨੂੰ, ਐ ਨੂੰ ਕਰਕੇ ਲਾ ਲਓ ਜਮਾ ਸਾਰਿਆਂ ਨੂੰ ਆ ਜੀ। ਹੋਰ ਉਹਨਾਂ ਨੂੰ ਕਰਕੇ।
ਕਾਂ ਨੂੰ ਇਹਦਾ ਠਾ ਕੇ ਗਾਹਾਂ ਕਰ ਲੈਣਾ ਜੀ, ਇੱਧਰ ਕੁਰਸੀਆਂ ਇੱਧਰ ਕਰ ਲੈਂਦੇ ਹਾਂ ਇੱਧਰ।
ਬਸ ਸਹੀ ਹੈ ਹੁਣ।
ਚੱਲ ਬਸ, ਸਹੀ ਬਣਨੀ ਗੱਲ। ਬਸ ਬਸ ਬਸ।
ਹਵਾ ਹਵਾ ਤਾਂ ਆਉਂਦੀ ਹੈ ਜੀ ਅਸਲ 'ਚ।
ਹੋਰ ਇਹ ਵੀ ਗਰਮੀ ਕਰਨ ਲੱਗ ਗਿਆ।
ਆ ਮੈਚ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ, ਮੈਚ ਬਹੁਤ ਤਕੜਾ। ਢੈਪਈ ਦੀ ਤਰਫੋਂ ਪਹਿਲੀ ਕਬੱਡੀ ਪੈ ਰਹੀ ਹੈ ਜੀ।
ਫੜਤਾ ਗਿਆ ਸੀ ਹੁਣ ਅਗਲਾ ਕੱਲੇ ਨੇ ਫੜਿਆ।
ਆ ਬੰਦੇ ਤੇਜ਼ ਨੇ, ਜਿੱਤੂ ਵੀ ਇਹੀ ਟੀਮ 100% ਮੈਨੂੰ।
ਉਰਲੇ
ਤੇਜ਼ ਨੇ ਬੰਦੇ ਇਹ, ਤੁਹਾਨੂੰ ਦੱਸਤੀ ਮੈਂ ਗੱਲ।
ਉਹ ਕਿੱਥੇ ਮਾਰੇ ਪੈਸੇ ਇਹ ਮਿਹਨਤ ਹੈ, ਮਿਹਨਤ ਹੈ, ਨਹੀਂ ਮਿਹਨਤ ਹੈ, ਮਿਹਨਤ ਮਿਹਨਤ ਹੈਗੀ ਇਹਨਾਂ ਦੀ।
ਇਹ ਤਾਂ ਜੀ ਚੱਟ ਮੰਗਣੀ ਪੱਟ ਕੇ ਵਿਆਹ ਵਾਲਾ ਕੰਮ ਹੁੰਦਾ। ਇੱਕ ਬੰਨੇ ਸੰਦੀਪ ਦੀ ਟੀਮ ਹੈ, ਦੂਸਰੀ ਤਰਫ ਸਾਡੇ ਮੱਖਣ ਸਿੰਘ ਜੀ ਉਹਨਾਂ ਦੀ ਟੀਮ ਹੈ।
ਸਨਮਾਨ ਕਰਨਾ ਸੁਖਜੀਤ ਸਿੰਘ ਦਾ।
ਉਧਰ ਮਾਨਯੋਗ SHO ਸਾਹਿਬ ਸੁਖਜੀਤ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ।
ਅਗਲੀਆਂ ਦੋਨੇ ਟੀਮਾਂ ਲੜਕੀਆਂ ਤਿਆਰ ਰਹਿਣ।
ਲੜਕੀਆਂ ਦੀਆਂ ਅਗਲੀਆਂ ਦੋਨੋਂ ਟੀਮਾਂ ਰੈਡੀ ਹੋ ਜਾਣ ਜੀ ਜਲਦੀ ਦੇ ਨਾਲ। ਉਧਰ ਸਰਦਾਰ ਸੁਖਜੀਤ ਸਿੰਘ ਜੀ ਮਾਨਯੋਗ SHO ਥਾਣਾ ਭੀਖੀ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਸਾਡੀ ਪ੍ਰਬੰਧਕ ਕਮੇਟੀ, ਜਿੰਨੀ ਵੀ ਸਾਡੀ ਪ੍ਰਬੰਧਕ ਕਮੇਟੀ ਹੈ ਮਾਨਸਾ ਕਬੱਡੀ ਐਸੋਸੀਏਸ਼ਨ ਦੀ ਤਰਫੋਂ ਉਹਨਾਂ ਦਾ ਵਿਸ਼ੇਸ਼ ਮਾਨ।